Majitha ਹਲਕੇ ਤੋਂ ਜਿੱਤ ਹਾਸਲ ਕਰਨ ਤੋਂ ਬਾਅਦ ਅਕਾਲੀ ਦਲ ਦੇ ਬਿਕਰਮ ਸਿੰਘ ਮਜੀਠੀਆ ਹਰਮੰਦਰ ਸਾਹਿਬ ਨਤਮਸਤਕ ਹੋਏ ਅਤੇ ਉਸ ਤੋਂ ਬਾਅਦ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮਜੀਠਾ ਹਲਕੇ ਦੀ ਜਨਤਾ ਦਾ ਉਹ ਧੰਨਵਾਦ ਕਰਦੇ ਨੇ, ਜਿਸ ਨੇ ਕਿ ਉਹਨਾਂ ਦਾ ਸਾਥ ਦਿੱਤਾ ਅਤੇ ਉਹਨਾਂ ਉੱਤੇ ਲੱਗ ਰਹੇ ਇਲਜ਼ਾਮਾਂ ਨੂੰ ਗਲਤ ਸਾਬਤ ਕਰਦਿਆਂ ਮਜੀਠਾ ਹਲਕੇ ਤੋਂ ਜਿੱਤ ਦਵਾਈ ਅਤੇ ਇਸ ਦੇ ਨਾਲ ਹੀ ਉਹਨਾਂ ਕਾਂਗਰਸ ਦੀ ਸਰਕਾਰ ਬਣਨ ਤੇ ਕੈਪਟਨ ਸਾਹਿਬ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਉਮੀਦ ਹੈ ਕਿ ਲੋਕਾਂ ਦੇ ਨਾਲ ਕੀਤੇ ਵਾਅਦੇ ਉਹ ਪੂਰੇ ਕਰਨਗੇ।
ਗੁਰੂ ਦੀ ਸੰਗਤਾਂ ਦੇ ਪਿਆਰ ਸਦਕਾ ਮਜੀਠੇ ਹਲਕੇ ਤੋਂ ਲਗਾਤਾਰ ਤੀਜੀ ਵਾਰੀ ਇੱਕ ਬਹੁਤ ਵੱਡੀ ਜਿੱਤ, ਇੱਕ ਇਤਿਹਾਸ ਰਚਿਆ ਗਿਆ ਕਿ ਪਹਿਲੀ ਵਾਰੀ ਕੋਈ ਐਮਐਲਏ ਹੋਇਆ ਜਿਹਨੂੰ ਲੋਕਾਂ ਨੇ ਏਡੀ ਵੱਡੇ ਪੱਧਰ ਤੇ ਨਿਵਾਜਿਆ। ਤੇ ਮੈਂ ਸਮਝਦਾ ਕਿ ਜਿਹੜੇ ਵਿਰੋਧੀ ਮੇਰੇ, ਜਿਹੜੇ ਹਰ ਤਰੀਕੇ ਦਾ ਪ੍ਰਚਾਰ ਕਰਦੇ ਸੀ, ਅਰਵਿੰਦ ਕੇਜਰੀਵਾਲ ਜੀ ਦੇ ਕੈਂਡੀਡੇਟ ਜਿਹਨੂੰ ਮੁੱਖ ਮੰਤਰੀ ਦਾ ਕਹਿੰਦੇ ਸੀ, ਮਜੀਠੇ ਦੇ ਲੋਕਾਂ ਨੇ ਉਹਦੀ ਜ਼ਮਾਨਤ ਜ਼ਬਤ ਕੀਤੀ ਹੈ। ਜਿਹੜੇ ਰਾਹੁਲ ਗਾਂਧੀ ਸੀ, ਉਹਨਾਂ ਨੇ ਪ੍ਰਚਾਰ ਇੱਥੋਂ ਸ਼ੁਰੂ ਕੀਤਾ, ਉਹਨੂੰ ਮਜੀਠੇ ਦੇ ਲੋਕਾਂ ਨੇ ਮੂੰਹ ਤੋੜਵਾ ਜਵਾਬ ਦਿੱਤਾ। ਤੇ ਮੈਂ ਇਹ ਗੁਰੂ ਦੀ ਬਖਸ਼ਿਸ਼, ਗੁਰੂ ਦੀ ਕਿਰਪਾ ਸਮਝਦਾ, ਇਸ ਲਈ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਨਤਮਸਤਕ ਹੋ ਕੇ, ਗੁਰੂ ਦਾ ਧੰਨਵਾਦ ਕਰਕੇ, ਗੁਰੂ ਦਾ ਆਸ਼ੀਰਵਾਦ ਲੈ ਕੇ, ਗੁਰੂ ਦੀ ਇਹੀ ਅਰਦਾਸ ਬੇਨਤੀ ਕੀਤੀ ਹੈ ਕਿ ਸੱਚੇ ਪਾਤਸ਼ਾਹ ਸੁਮੱਤ ਬਖਸ਼ਿਸ਼ ਕਰੋ, ਹਿੰਮਤ ਬਖਸ਼ਿਸ਼ ਕਰੋ ਕਿ ਪੰਜਾਬ 'ਚ ਜੋ ਇੱਕ ਰਿਸਪੌਂਸਿਬਲ ਵਿਰੋਧੀ ਪਾਰਟੀ ਦਾ ਰੋਲ ਬਣਦਾ, ਉਹਨੂੰ ਅਦਾ ਕਰ ਸਕੀਏ। ਉੱਥੇ ਮੈਂ ਕਾਂਗਰਸ ਪਾਰਟੀ ਦੇ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਜੀ ਹੋਰਾਂ ਨੂੰ ਜਿੱਤ ਦੀ ਵਧਾਈ ਦਿੰਦਾ ਤੇ ਉਹਨਾਂ ਦੀ ਜੋ ਜ਼ਿੰਮੇਵਾਰੀ, ਜੋ ਵਾਅਦੇ, ਭਾਵੇਂ ਉਹ ਕਿਸਾਨੀ ਦੇ ਕਰਜ਼ੇ ਦੇ ਆ, ਭਾਵੇਂ ਉਹ ਹਰ ਘਰ 'ਚ ਨੌਕਰੀ ਦੇਣ ਦੇ ਆ, ਭਾਵੇਂ 51,000 ਸ਼ਗਨ ਸਕੀਮ ਦੇ ਆ, ਭਾਵੇਂ 2000 ਪੈਨਸ਼ਨ ਦੇ ਆ, ਭਾਵੇਂ ਉਹ ਸਮਾਰਟਫੋਨ ਦੇ ਆ, ਲੈਪਟਾਪ ਦੇ ਆ, ਉਹ ਸਾਰੇ ਵਾਅਦੇ, ਹਰ ਘਰ ਬਣਾ ਕੇ ਦੇਣਾ, ਪਲਾਟ ਗਰੀਬਾਂ ਨੂੰ ਦੇਣਾ, ਉਹਨੂੰ ਜਲਦੀ ਤੋਂ ਜਲਦੀ, ਉਹ ਮੈਂ ਸਮਝਦਾ ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਜਤਾਇਆ, ਉਹਨੂੰ ਜ਼ਰੂਰ ਪੂਰਾ ਕਰਨਾ।
ਮਾਝੇ 'ਚ।